ਗੋਲੀਆਂ ਚੱਲੀਆਂ, ਗੋਲੀਆਂ ਨਹੀਂ ਤਾਬੜ ਤੋੜ ਜਿਹੜੀਆਂ ਗੋਲੀਆਂ ਚੱਲੀਆਂ, ਉੱਥੇ ਕੀ ਕਾਰਨ ਸੀਗਾ ਜਿਹੜਾ ਇੰਨੀ ਫਾਇਰਿੰਗ ਹੋਈ ਹੈ ਤੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਪੁਲਿਸ ਵੱਲੋਂ ਹੁਣ ਤੱਕ?
ਥਾਣਾ ਨਥਾਣਾ ਦੇ ਵਿੱਚ ਪਿੰਡ ਪੈਂਦਾ ਕਲਿਆਣ ਸੁੱਖਾ, ਉਹਦੇ ਵਿੱਚ ਜਸਵੰਤ ਸਿੰਘ, ਜਸਵਿੰਦਰ ਸਿੰਘ ਤੇ ਇੱਕ ਪਾਸੇ ਕੁਲਵਿੰਦਰ ਸਿੰਘ ਕਿੰਦਾ, ਇਹਨਾਂ ਦੀ ਆਪਸੀ ਦਰਖਾਸਤਬਾਜ਼ੀ ਅਤੇ ਮੁਕੱਦਮੇਬਾਜ਼ੀ ਇੱਕ ਦੂਸਰੇ ਨਾਲ ਚੱਲਦੀ ਆ। ਅੱਜ ਕਰੀਬ 2:30 ਵਜੇ ਇਹ ਦੋਨੇ ਪਾਰਟੀਆਂ ਆਪਸ ਵਿੱਚ ਨੇੜੇ ਗੁਰਦੁਆਰਾ ਸਾਹਿਬ ਮੇਨ ਰੋਡ ਤੇ ਸ਼ਰੇਆਮ ਜਗ੍ਹਾ ਤੇ ਇਕੱਠੀਆਂ ਹੋਈਆਂ ਨੇ ਤੇ ਆਪਸੀ ਇਹਨਾਂ ਨੇ ਆਪਸ ਦੇ ਵਿੱਚ ਗੋਲੀਬਾਰੀ ਹੋਈ ਆ। ਇਹ 'ਚ ਪਤਾ ਲੱਗਿਆ ਵੀ ਕੁਲਵਿੰਦਰ ਸਿੰਘ ਦੇ ਗੋਲੀਆਂ ਲੱਗੀਆਂ ਨੇ, ਉਹ ਜੇਰੇ ਇਲਾਜ ਆ। ਇਹਨਾਂ ਦੇ ਵਿਰੁੱਧ ਪਹਿਲਾਂ ਰੋਕੂ ਕਾਰਵਾਈ ਵੀ ਕੀਤੀ ਗਈ ਹੈ ਤਾਂ ਜੋ ਲੜਾਈ ਝਗੜਾ ਨਾ ਕਰਨ, ਪਰ ਲੇਕਿਨ ਇਹ ਮੁਕੱਦਮੇ ਇਹਨਾਂ ਦੀ ਪੁਰਾਣੇ ਚੱਲਦੇ ਆ ਰਹੇ, ਦੁਸ਼ਮਣੀ ਹੈਗੀ ਆ। ਜੋ ਇਤਲਾਹ ਮਿਲੀ ਇਸ ਤੇ ਮੈਂ ਐਸਪੀ ਹੈੱਡਕੁਆਟਰ ਸਾਹਿਬ, ਡੀਐਸਪੀ ਰਾਮਪੁਰਾ ਫੂਲ ਅਤੇ ਇੰਚਾਰਜ ਸੀਆਈਏ ਦੋਨੋਂ, ਸੀਏ 1 ਤੇ 2 ਮੌਕੇ ਤੇ ਫੋਰਸ ਲੈ ਕੇ ਪੁੱਜੇ ਆ। ਮੌਕਾ ਮੁਲਾਹਜ਼ਾ ਕੀਤਾ, ਜੋ ਮੁਕੱਦਮਾ ਦਰਜ ਕਰਕੇ ਅਸੀਂ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਅਮਲ ਲਿਆ ਰਹੇ ਹਾਂ।
ਕੁੱਲ ਕਿੰਨੀਆਂ ਗੋਲੀਆਂ ਚੱਲੀਆਂ ਇਸ ਇਨਸੀਡੈਂਟ ਦੇ ਵਿੱਚ ਟੋਟਲ ਤੇ ਕਿੰਨੇ ਲੋਕ ਜ਼ਖਮੀ?
ਕਰੀਬ 15 15 15 ਦੇ ਕਰੀਬ ਆ। ਹਜੇ ਕੁਲਵਿੰਦਰ ਸਿੰਘ ਕਿੰਦੇ ਦੇ ਇੱਕ ਦਾ ਹੀ ਪਤਾ ਲੱਗਿਆ ਵੀ ਉਹਦੇ ਗੋਲੀ ਲੱਗੀ ਹੈ, ਜੋ ਜੇਰੇ ਇਲਾਜ ਹੈ।
ਸਰ, ਗੋਲੀਆਂ ਇੰਨੀਆਂ ਚੱਲਣ ਦਾ ਕਾਰਨ ਇਹਦਾ ਮਤਲਬ ਵੀ ਅਸਲੇ ਜ਼ਿਆਦੇ ਸੀਗੇ ਜੀ?
ਲਾਇਸੈਂਸੀ ਹਥਿਆਰ ਆ ਇਹਨਾਂ ਦੇ, ਜੋ ਹੁਣ ਤੱਕ ਤਾਂ ਪਤਾ ਲੱਗਿਆ ਵਾ, ਉਹ ਵੈਰੀਫਾਈ ਕਰ ਰਹੇ ਆ ਵੀ ਜੇ ਲਾਇਸੈਂਸੀ ਦਾ ਦੁਰਵਰਤੋਂ ਕਰੀ ਆ ਤਾਂ ਉਹ ਕੈਂਸਲ ਕੀਤੇ ਜਾਣਗੇ।
ਸਰ, ਇਹਨਾਂ ਤੇ ਪਹਿਲਾਂ ਕਿੰਨੇ ਕੁ ਮੁਕੱਦਮੇ ਦਰਜ ਹੈ ਦੋਨੇ ਪਾਰਟੀਆਂ ਦੇ ਆਪਸ ਵਿੱਚ?
ਹਾਲ ਦੀ ਘੜੀ ਦੋ ਮੁਕੱਦਮੇ ਪਤਾ ਲੱਗਿਆ ਵਾ, ਇੱਕ 376 ਦਾ ਵਾ, ਇੱਕ ਪਾਰਟੀ ਦੇ ਵਿਰੁੱਧ ਦਰਜ ਹੋਇਆ ਵਾ ਤੇ ਇੱਕ 336 ਦੇ ਨਾਲ ਆਪਸ 'ਚ ਪਹਿਲਾਂ ਚੱਲਦਾ ਵਾ।
ਪੁਰਾਣੀ ਰੰਜਿਸ਼ ਅਧੀਨ ਹੀ ਅੱਜ ਜਿਹੜਾ ਫਾਇਰਿੰਗ ਹੋਈ ਹੈ?
ਪੁਰਾਣੀ ਰੰਜਿਸ਼ ਇਹਨਾਂ ਦੀ ਹੈ।
ਤੁਹਾਡੇ ਵੱਲੋਂ ਕਿਹੜੀ ਧਾਰਾ ਅਧੀਨ ਪਰਚੇ ਦਰਜ ਕੀਤੇ ਗਏ ਨੇ?
ਇਹਦੇ ਦੇਖੋ ਜੀ, ਆਮ ਲੋਕਾਂ ਦਾ ਜੀਵਨ ਖਤਰੇ 'ਚ ਪਾਇਆ ਵਾ ਸ਼ਰੇਆਮ ਜਗ੍ਹਾ ਤੇ ਗੋਲੀ ਚਲਾ ਕੇ, 336, 307, 25, 27, 54, 148, 49। ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਕਿਸੇ ਨੂੰ ਵੀ ਅਧਿਕਾਰ ਨਹੀਂ ਹੈ ਕਿਸੇ ਦਾ ਜੀਵਨ ਖਤਰੇ 'ਚ ਪਾਉਣ ਦਾ।
ਪਬਲਿਕ ਪਬਲਿਕ ਪਲੇਸ ਦੇ ਉੱਤੇ ਜਿਹੜੀ ਗੋਲੀ ਚਲਾਈ।
ਕਿਸੇ ਨੂੰ ਵੀ ਕੋਈ ਅਧਿਕਾਰ ਨਹੀਂ ਹੈ ਕਿਸੇ ਆਮ ਪਬਲਿਕ ਦਾ ਜੀਵਨ ਖਤਰੇ 'ਚ ਪਾਉਣਾ। ਇਹ ਬਹੁਤ ਬੜੀ ਗਲਤ ਕੀਤਾ ਇਹਨਾਂ ਨੇ, ਇਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਗਈ। ਐਸਐਸਪੀ ਸਾਹਿਬ ਦਾ ਵੀ ਇਹ ਸਖਤ ਨਿਰਦੇਸ਼ ਨੇ, ਹੁਕਮ ਨੇ ਵੀ ਇਹ ਤੇ ਜੋ ਬਣਦੀ ਕਾਨੂੰਨੀ ਠੋਸ ਕਾਰਵਾਈ ਕੀਤੀ ਜਾਊਗੀ। ਇਹਨਾਂ ਨੂੰ ਬਣਦੀ ਕਾਰਵਾਈ ਕਰਕੇ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਊਗਾ।
ਅਜੇ ਤੱਕ ਕੋਈ ਗ੍ਰਿਫਤਾਰੀ ਹੋਈ ਨਹੀਂ?
ਨਹੀਂ, ਤਫਤੀਸ਼ ਜਾਰੀ ਹੈ, ਰੇਡ ਜਾਰੀ ਹੈ।
ਇਹ ਇਹਨਾਂ ਆਪਣੇ ਭਗਤ ਨੂੰ ਜਾਂਦੇ ਸੀਗੇ, ਉਹਨਾਂ ਨੇ ਅਚਾਨਕ ਬਸ ਇਹਨਾਂ ਦੀ ਗੱਡੀ ਤੇ ਹਮਲਾ ਕਰਤਾ, ਫਾਇਰ ਮਾਰੇ ਬਾਰੀ 'ਚ।
ਅੱਛਾ ਜੀ। ਅੱਛਾ। ਅੱਛਾ।
ਇਹ ਉੱਤਰ ਕੇ ਜਦੋਂ ਨਾ ਮਾਰੋ ਨਾ ਮਾਰੋ ਕਰਦੇ ਰਹੇ, ਪੈਰ 'ਚ ਮਾਰੀ, ਗੋਡੇ ਤੇ ਮਾਰੀ, ਗੋਡੇ ਮਾਰ ਡਿੱਗ ਪਿਆ, ਮਗਰੋਂ ਉਹ ਡਾਂਗਾਂ ਮਾਰੀਆਂ, ਹੋਰ ਸੋਟੀਆਂ ਮਾਰੀਆਂ ਬਸ।
ਅੱਛਾ। ਅੱਛਾ। ਅੱਛਾ।
ਭਾਈ ਜੀ, ਕੀ ਨਾਂ ਕੀ ਹੈ ਇਹਨਾਂ ਦਾ, ਕੌਣ ਨੇ ਇਹ ਬਾਈ?
ਕੁਲਵਿੰਦਰ ਸਿੰਘ ਸਰਪੰਚ ਹੈ, ਕੇਂਦਰਾ ਸਰਪੰਚ ਹੈ। ਆ ਜਾ।
ਅੱਛਾ, ਤੇ ਆਪਣਾ ਕੀ ਕਹਿੰਦੇ ਆ, ਕੁਝ ਪਤਾ ਤੁਹਾਨੂੰ ਕਿੰਨੇ ਗਰਾਊਂਡ ਉੱਥੇ ਗੋਲੀ ਗਾਲੀ ਚੱਲੀ ਆ?
ਉਹ ਉੱਥੇ ਗੋਲੀ ਵਾਹਵਾ ਚੱਲੀ ਹੈ।
ਅੱਛਾ, ਤੇ ਕਿੰਨੇ ਕਿੰਨੇ ਕੁ, ਆਪਣਾ ਹੋਰ ਵੀ ਕੋਈ ਜ਼ਖਮੀ ਹੋਇਆ ਹੈਗਾ?
ਹੋਰ ਪਤਾ ਨਹੀਂ, ਇਹਦੇ ਨਾਲ ਮੁੰਡੇ ਦੂਜੇ ਛੱਡ ਕੇ ਹੈਂ।
ਕਾ ਕਾ
ਇਹਨਾਂ ਦੇ ਖਹਿਬਾਜੀ ਚੱਲਦੀ ਸੀ।
ਅੱਛਾ, ਪਹਿਲਾਂ ਹੀ ਖਹਿਬਾਜੀ ਚੱਲਦੀ ਆ।
ਹਾਂ, ਪਹਿਲਾਂ ਕਿਹਾ
ਉਹ ਬੰਦੇ ਕੌਣ ਨੇ ਜਿਨ੍ਹਾਂ ਨੇ ਫਾਇਰ ਕੀਤੇ ਹੈਗੇ?
ਉਹ ਪਿੰਡੋਂ ਹੀ ਆ।
ਪਿੰਡੋਂ ਹੀ ਆ।
ਹਾਂ,
ਠੀਕ ਹੈ, ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਹੈਗੀ ਤੇ ਕੋਈ
ਨਹੀਂ ਨਹੀਂ, ਉਹ ਪਹਿਲਾਂ ਤੋਂ ਖਹਿਬਾਜੀ ਚ।
ਕਿਹੜੀ ਪਾਰਟੀ ਦੇ ਸਰਪੰਚ ਨੇ ਮੌਜੂਦਾ ਹਿਸਾਬ?
ਇਹ ਸਾਬਕਾ ਸਰਪੰਚ ਆ, ਹੁਣ ਸਰਪੰਚ ਆ ਜਿਹੜਾ ਹੁਣ।
ਮੌਜੂਦਾ?
ਕਿਹੜੀ ਪਾਰਟੀ ਦੇ?
ਇਹ ਪਹਿਲਾਂ ਤਾਂ ਸੀਗੇ ਕਾਂਗਰਸ ਚ, ਬਾਅਦ ਚ ਅਕਾਲੀ ਦਲ ਚ ਆ ਗਏ ਸੀਗੇ।
ਕਾਂਗਰਸ। ਅੱਛਾ,
ਹਾਂ, ਇਹ ਸਭ ਆ ਸਰਪੰਚ ਹੀ ਹੈ ਬਸ।
ਸਾਬਕਾ ਸਰਪੰਚ ਆ।
ਹਾਂ, ਹੁਣ
ਮੌਜੂਦਾ ਸਰਪੰਚ।
ਤੇ ਕਿੰਨੀਆਂ ਕੁ ਉੱਥੇ ਗੋਲੀਆਂ ਚੱਲੀਆਂ? ਹੋਰ ਵੀ ਗੋਲੀਆਂ ਚੱਲੀਆਂ?
ਗੋਲੀਆਂ ਚੱਲੀਆਂ, ਹਾਂ।
ਕਿੰਨੀਆਂ ਕੁ?
ਗੋਲੀਆਂ ਕਾਫੀ ਚੱਲੀਆਂ ਯਾਰ, ਪਤਾ ਨਹੀਂ।
ਉਹਨਾਂ ਵੱਲੋਂ ਚਲਾਈਆਂ ਗਈਆਂ ਕਿ ਇਹਨਾਂ ਵੱਲੋਂ ਵੀ ਚਲਾਈਆਂ ਗਈਆਂ?
ਐ ਨਹੀਂ ਮੈਨੂੰ ਪਤਾ, ਤੇ ਗੋਲੀਆਂ ਚੱਲੀਆਂ ਉੱਥੇ।
ਠੀਕ ਹੈ।
ਬਸ ਅਸੀਂ ਤਾਂ ਬਾਅਦ ਚ ਲੈ ਕੇ ਆਏ।
ਠੀਕ ਹੈ।
ਤੁਸੀਂ ਪਿੰਡ ਵਾਲੇ ਹੋ?
ਹਾਂ।
ਕਿਹੜਾ ਪਿੰਡ ਹੈ ਜੀ?
ਕਲਿਆਣੀ।
ਕਲਿਆਣ ਸੁੱਖਾ?
ਕਲਿਆਣ ਸੁੱਖਾ, ਕਲਿਆਣ।
ਡਾਕਟਰ ਸਾਹਿਬ, ਪੇਸ਼ੈਂਟ ਆਇਆ, ਕੀ ਹਾਲਾਤ ਨੇ ਜੀ, ਕੀ ਘਟਨਾ ਹੋਈ ਹੈ ਕੁਛ?
ਦੇਖੋ, ਸਾਡੇ ਕੋਲ ਪੇਸ਼ੈਂਟ ਅਜੇ ਹੁਣੇ ਆਇਆ ਇਹ ਨਥਾਣੇ ਤੋਂ ਰੈਫਰ ਹੋ ਕੇ, ਸਿਵਲ ਹਸਪਤਾਲ ਨਥਾਣੇ ਤੋਂ। ਪੇਸ਼ੈਂਟ ਨੂੰ ਮੈਂ ਐਗਜ਼ਾਮਿਨ ਕੀਤਾ ਹੈ, ਲੜਾਈ ਦਾ ਕੇਸ ਹੈ। ਸੱਟਾਂ ਹੈਗੀਆਂ ਕਾਫੀ, ਜਿਹੜੀ ਖੱਬੇ ਗੋਡੇ ਤੇ ਹੈ ਉਹ ਇੱਦਾਂ ਲੱਗ ਰਿਹਾ ਜਿੱਦਾਂ ਗੋਲੀ ਵੱਜੀ ਹੁੰਦੀ ਹੈ, ਕਿਉਂਕਿ ਇੱਕ ਤਾਂ ਉਹਦਾ ਐਂਟਰੀ ਵੂੰਡ ਹੈ, ਇੱਕ ਐਗਜ਼ਿਟ ਵੂੰਡ ਹੈ, ਤਾਂ ਗੋਲੀ ਲੰਘ ਕੇ ਪਾਰ ਹੋ ਗਈ ਹੁੰਦੀ ਹੈ। ਬਾਕੀ ਅਸੀਂ ਹੁਣ MRI ਵਗੈਰਾ ਕਰਾਵਾਂਗੇ ਗੋਡੇ ਦਾ, ਉਸ ਤੋਂ ਜ਼ਿਆਦਾ ਕਲੀਅਰ ਹੋਊਗਾ।
ਹਾਲਾਤ
ਇੱਕ ਗੋਲੀ ਲੱਗੀ ਹੈ ਜਾਂ ਦੋ ਲੱਗੀਆਂ?
ਦੇਖੋ, ਦੇਖਣ ਮੁਤਾਬਿਕ ਜਿਹੜਾ ਇਸ ਟਾਈਮ ਤਾਂ ਇੱਕ ਲੱਗ ਰਹੀ, ਕਿਉਂਕਿ ਇੱਕ ਅੰਦਰ ਨੂੰ ਹੈ ਜ਼ਖਮ, ਇੱਕ ਬਾਹਰ ਨੂੰ ਹੈ, ਵੀ ਜਿਵੇਂ ਗੋਲੀ ਇੱਕ ਅੰਦਰ ਚਲੀ ਜਾਂਦੀ ਤੇ ਬਾਹਰ ਨਿਕਲ ਜਾਂਦੀ ਹੈ, ਉਸ ਅਕੋਰਡਿੰਗ ਤਾਂ ਇੱਕ ਹੀ ਲੱਗ ਰਹੀ ਹੈ। ਬਾਕੀ ਸਕੈਨ 'ਚ ਜ਼ਿਆਦਾ ਕਲੀਅਰ ਹੋਊਗਾ।
ਹਾਲਾਤ ਕੀ ਨੇ ਡਾਕਟਰ ਸਾਹਿਬ ਪੇਸ਼ੈਂਟ ਦੇ?
ਪੇਸ਼ੈਂਟ ਦਾ ਦੇਖੋ, ਉਹ ਤਾਂ ਸਟੇਬਲ ਹੈ, ਪੇਨ ਜ਼ਿਆਦਾ ਮੰਨ ਰਿਹਾ, ਟ੍ਰੀਟਮੈਂਟ ਅਸੀਂ ਦਿੱਤਾ ਆਪਦਾ ਬੇਸਿਕ, ਤੇ ਇਸ ਤੋਂ ਬਾਅਦ ਦੇਖਦੇ ਹਾਂ ਵੀ ਕਿੰਨੀ ਕੁ ਸੱਟ ਆਉਂਦੀ ਹੈ, ਉਸ ਹਿਸਾਬ ਨਾਲ। ਫਿਲਹਾਲ ਤਾਂ ਠੀਕ ਲੱਗ ਰਿਹਾ।
Thank you.
ਹਾਂਜੀ।
Thank you doctor Sahib.